ਨੀ ਕਰਮਾਂ ਵਾਲੜੀ, ਤੂੰ ਜੁਗ ਜੁਗ ਜੀਵੇ, ਤੂੰ ਜੁਗ ਜੁਗ ਜੀ। ਬੋਲੋ ਤੁਸੀਂ, ਬੋਲੋ ਤਾਂ ਜੁਗ ਜੁਗ ਜੀਵੇ, ਤੂੰ ਜੁਗ ਜੁਗ ਜੀਵੇ। ਜੀਵੇ ਨੀ ਕਰਮਾਂ ਵਾਲੜੀਏ, ਧੀਏ ਨੀ ਕਰਮਾਂ ਵਾਲੜੀ, ਤੂੰ ਜੁਗ ਜੁਗ ਜੀਵੇ, ਤੂੰ ਜੁਗ ਜੁਗ ਜੀਵੇ।
ਮੈਮ, ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਲੋਹੜੀ ਦਾ ਤਿਉਹਾਰ ਮਨਾਇਆ ਜਾ ਰਿਹਾ?
ਪਹਿਲਾਂ ਸਮਾਜ ਸੇਵੀ ਵੀਨੂ ਗੋਇਲ ਬਠਿੰਡਾ ਤੋਂ ਆਪ ਜੀ ਦਾ ਸਭ ਦਾ ਸਵਾਗਤ ਔਰ ਲੋਹੜੀ ਦੀਆਂ ਤੇ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ। ਦੋ ਹਜ਼ਾਰ ਤਿੰਨ ਤੋਂ ਲਗਾਤਾਰ ਡਾਇਮੰਡ ਵੈਲਫੇਅਰ ਸੁਸਾਇਟੀ ਦਾ ਪ੍ਰਯਾਸ ਰਿਹਾ ਹੈ ਕਿ ਚਾਹੇ ਦਹੇਜ ਦੀ ਕੁਰੀਤੀ ਹੋਵੇ, ਚਾਹੇ ਭਰੂਣ ਹੱਤਿਆ ਦੀ, ਔਰ ਬੇਟੀ ਬਚਾਓ ਬੇਟੀ ਪੜਾਓ ਦੇ ਮਿਸ਼ਨ ਦੇ ਨਾਲ ਲਗਾਤਾਰ ਕੰਮ ਕਰ ਰਹੀ ਹੈ ਬੇਟੀਆਂ ਵਾਸਤੇ, ਮਹਿਲਾਵਾਂ ਵਾਸਤੇ। ਤੇ ਇਸੇ ਉਪਰਾਲੇ ਨੂੰ ਕੰਟੀਨਿਊ ਕਰਦੇ ਹੋਏ ਅੱਜ ਰਜਿੰਦਰਾ ਕਾਲਜ ਦੇ ਆਡੀਟੋਰੀਅਮ ਦੇ ਵਿੱਚ ਡਾਇਮੰਡ ਵੈਲਫੇਅਰ ਸੁਸਾਇਟੀ ਵੱਲੋਂ ਲੋਹੜੀ ਬਠਿੰਡੇ ਦੀ ਮਾਣ ਧੀਆਂ ਦਾ ਜਿਹੜਾ ਹੈ ਟਾਈਟਲ ਪ੍ਰੋਗਰਾਮ ਦਾ ਦਿੱਤਾ ਹੈ, ਔਰ ਜਿਨ੍ਹਾਂ ਬੇਟੀਆਂ ਦੀ ਪਹਿਲੀ ਲੋਹੜੀ ਹੈ, ਉਹਨਾਂ ਇੱਕ ਸੌ ਅੱਠ ਕੰਜਕ ਰੂਪੀ ਨਵ ਜਨਮੀ ਬੱਚੀਆਂ ਦਾ ਇੱਥੇ ਪੂਜਾ ਕਰਕੇ ਉਹਨਾਂ ਨੂੰ ਉਹਨਾਂ ਦੇ ਪਰਿਵਾਰ ਸਹਿਤ ਸਨਮਾਨਿਆ ਜਾਊਗਾ। ਇੱਥੇ ਸਾਰਿਆਂ ਦੇ ਸਹਿਯੋਗ ਦੇ ਨਾਲ, ਰਜਿੰਦਰਾ ਕਾਲਜ ਦੇ ਪ੍ਰਿੰਸੀਪਲ ਮੈਮ ਦੇ ਸਹਿਯੋਗ ਦੇ ਨਾਲ ਇਹ ਕਾਰਜਕ੍ਰਮ ਨੂੰ ਹੈ ਜਿਹੜਾ ਉਹ ਜਿਹੜਾ ਸਫਲਤਾਪੂਰਵਕ ਵੱਲ ਜਿਹੜਾ ਇਹਦਾ ਸੰਪੰਨ ਹੋਣ ਜਾ ਰਿਹਾ ਹੈ। ਔਰ ਥੋੜੀ ਹੀ ਦੇਰ ਦੇ ਵਿੱਚ ਸਾਡੇ ਵਿੱਚ ਮਹਾ ਬਹੁਤ ਅੱਛੀ ਔਰ ਸਾਫ ਸੁਥਰੀ ਗਾਇਕਾ ਔਰ ਸੱਭਿਆਚਾਰ ਨਾਲ ਓਤ ਪ੍ਰੋਤ ਸੁੱਖੀ ਬਰਾੜ ਜੀ ਸਾਡੇ ਵਿੱਚ ਪਹੁੰਚ ਰਹੇ ਨੇ ਪਟਿਆਲੇ ਤੋਂ, ਔਰ ਜੋ ਕਿ ਇਸ ਟਾਈਮ ਸੀ ਐਸ ਐਨ ਏ ਦੇ ਚੇਅਰਪਰਸਨ ਵੀ ਨੇ ਔਰ ਬਹੁਤ ਹੀ ਵੱਡੀਆਂ ਉਪਲਬਧੀਆਂ ਜਿਹੜੀਆਂ ਹਾਸਲ ਕਰ ਚੁੱਕੇ ਆ। ਥੋੜੀ ਦੇਰ ਦੇ ਵਿੱਚ ਉਹ ਵੀ ਸ਼ਿਰਕਤ ਕਰਨਗੇ, ਮੇਅਰ ਸਾਹਿਬ ਵੀ ਆਉਣਗੇ ਸਾਡੇ ਬਠਿੰਡਾ ਦੇ ਪਦਮਜੀਤ ਮਹਿਤਾ ਵੀ, ਔਰ ਵੀ ਕਾਫੀ ਸ਼ਖਸੀਅਤਾਂ ਇਸ ਪ੍ਰੋਗਰਾਮ ਵਿੱਚ ਪਹੁੰਚ ਰਹੀਆਂ। ਸਭ ਦਾ ਸਵਾਗਤ ਹੈ। ਔਰ ਅੱਜ ਦੀਆਂ ਸਭ ਤੋਂ ਖਾਸ ਮਹਿਮਾਨ ਇੱਕ ਸੌ ਅੱਠ ਛੋਟੀ ਛੋਟੀ ਬੱਚੀਆਂ, ਉਹਨਾਂ ਦਾ ਵੀ ਸਵਾਗਤ ਤੇ ਉਹਨਾਂ ਦੇ ਪਰਿਵਾਰ ਦਾ ਵੀ ਸਵਾਗਤ। ਧੰਨਵਾਦ।
ਕੀ ਨਾਮ ਹੈ ਜੀ ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਦਾ ਪ੍ਰੋਗਰਾਮ ਮਨਾਇਆ ਜਾ ਰਿਹਾ?
ਹਾਂਜੀ, ਮੈਂ ਪ੍ਰਤਿਭਾ ਸ਼ਰਮਾ, ਆਂਗਣਵਾੜੀ ਯੂਨੀਅਨ ਦੀ ਜ਼ਿਲ੍ਹਾ ਸਕੱਤਰ, ਤੇ ਅੱਜ ਅਸੀਂ ਜਿਹੜਾ ਇੱਥੇ ਹੈਗੇ ਰਜਿੰਦਰਾ ਕਾਲਜ ਦੇ ਵਿੱਚ ਆਡੀਟੋਰੀਅਮ ਦੇ ਵਿੱਚ ਇੱਕ ਸੌ ਇੱਕ ਕੁੜੀਆਂ ਦੀ ਜਿਹੜੀ ਹੈਗੀ ਲੋਹੜੀ ਮਨਾਈ ਜਾਊਗੀ, ਜਿਹੜੀ ਜਨ- ਨਵ ਜਨਮੀ ਬੱਚੀ ਹੈ। ਉਹਨਾਂ ਦੇ ਅਸੀਂ ਜਿਹੜੇ ਅੱਜ ਉਹਨਾਂ ਨੂੰ ਜਿਵੇਂ ਪਹਿਲੀ ਲੋਹੜੀ ਹੁੰਦੀ ਹੈ, ਲੋਕੀ ਕਹਿੰਦੇ ਵੀ ਧੀਆਂ ਹੁੰਦੀ ਹੈ, ਵੀ ਧੀਆਂ ਦੀ ਲੋਹੜੀ ਨਹੀਂ ਮਨਾਉਂਦੇ, ਪਰ ਅਸੀਂ ਇੱਥੇ ਸਪੈਸ਼ਲ ਧੀਆਂ ਦੀ ਲੋਹੜੀ ਮਨਾਉਣ ਵਾਸਤੇ ਇੱਥੇ ਇਕੱਠੇ ਹੋਏ ਹਾਂ। ਅੱਜ ਇੱਥੇ ਜਿਹੜੇ ਸਾਡੇ ਮੁੱਖ ਮਹਿਮਾਨ ਹੈਗੇ ਆ, ਜਿਹੜੇ ਉਹ ਆ ਰਹੇ ਨੇ ਆਪਣੇ ਸੁੱਖੀ ਬਰਾੜ ਜੀ, ਜਿਹੜੀ ਅ, ਬਹੁਤ ਹੀ ਵਧੀਆ ਗਾਇਕਾਰ ਵੀ ਹੈ ਤੇ ਕਲਾਕਾਰ ਵੀ ਹੈ, ਔਰ ਆਪਣੇ ਜਿਹੜੇ ਮੇਅਰ ਸਾਹਿਬ ਹੈਗੇ ਪਰਮਜੀਤ ਮਹਿਤਾ ਜੀ, ਉਹ ਵੀ ਆਪਣੇ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਹੋਣਗੇ ਔਰ ਅ, ਬੱਚਿਆਂ ਨੂੰ ਆਸ਼ੀਰਵਾਦ ਦੇਣਗੇ। ਤੇ ਅਸੀਂ ਇਹੀ ਦੁਆ ਕਰਦੇ ਹਾਂ ਵੀ ਜਿਹੜੇ ਵੀ ਬੱਚੇ ਜੰਮਦੇ ਆ, ਵੀ ਜਿਹੜੇ ਕੁੜੀਆਂ ਨੂੰ ਕੁੱਖ 'ਚ ਮਾਰ ਦਿੰਦੇ ਆ, ਵੀ ਉਹਨਾਂ ਨੂੰ ਕੁੱਖ 'ਚ ਨਾ ਮਾਰਨ, ਕਿਉਂਕਿ ਅੱਜ ਕੇ ਟਾਈਮ 'ਚ ਜਿਹੜੀ ਕੁੜੀਆਂ ਹੈਗੀਆਂ ਸਭ ਤੋਂ ਅੱਗੇ ਹੈ। ਇਸ ਕਰਕੇ ਜਿਹੜੇ ਵੀ ਅ, ਦੇਖੋ ਕੋਈ ਵੀ ਆਫੀਸਰ ਹੈ, ਕੋਈ ਵੀ ਅ, ਅ, ਤਰੱਕੀ ਕਰਦੀ ਹੈ, ਸਭ ਤੋਂ ਪਹਿਲਾਂ ਕੁੜੀਆਂ ਹੀ ਕਰਦੀ ਹੈ। ਇਸ ਕਰਕੇ ਅਸੀਂ ਇਹੀ ਸਾਰਿਆਂ ਨੂੰ ਸੰਦੇਸ਼ ਦੇਣਾ ਚਾਹੁੰਦੇ ਹਾਂ ਵੀ ਜਿਹੜੀ ਆਪਣੀ ਕੁੱਖ 'ਚ ਜਿਹੜੀ ਕੁੜੀਆਂ ਨੂੰ ਮਾਰਦੇ ਆ, ਉਹ ਕੁੜੀਆਂ ਨੂੰ ਨਾ ਮਾਰਨ, ਉਹਨਾਂ ਨੂੰ ਜਨਮ ਦੇਣ, ਉਹਨਾਂ ਨੂੰ ਇਸ ਲਾਇਕ ਬਣਾਉਣ ਵੀ ਕੱਲ੍ਹ ਨੂੰ ਆਪਣੇ ਪੈਰਾਂ ਤੇ ਖੜੇ ਹੋ ਜਾਣ। ਇਸ ਕਰਕੇ ਅੱਜ ਇਹ ਲੋਹੜੀ ਦਾ ਪ੍ਰੋਗਰਾਮ ਕਰ ਰਹੇ ਵੀ ਜਿਨ੍ਹਾਂ ਨੂੰ ਇਹ ਪ੍ਰੇਰਣਾ ਮਿਲੇ ਵੀ ਕੁੜੀਆਂ ਕਿੰਨੀ ਇੰਪੋਰਟੈਂਟ ਹੈ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਬਠਿੰਡਾ ਪਹੁੰਚੇ ਤੁਸੀਂ?
ਮੈਂ ਬਠਿੰਡੇ ਪਹੁੰਚੀ ਜੀ ਆਪਣੇ ਘਰੇ, ਆਪਣੇ ਪੇਕੇ। ਮੇਰਾ ਪਿੰਡ ਮਹਿਮਾ ਸਵਾਈ ਹੈ ਜੀ, ਦਸ ਕਿਲੋਮੀਟਰ ਤੇ। ਸੋ ਮੈਂ ਲੋਹੜੀ ਮੰਗਣ ਆਈ ਹਾਂ, ਲੋਹੜੀ ਲੈਣ ਆਈ ਹਾਂ। ਸੁੰਦਰ ਮੁੰਦਰੀਏ ਤੇਰਾ ਕੌਣ ਵਿਚਾਰਾ। ਤੇ ਬੜਾ ਅੱਛਾ ਲੱਗਿਆ, ਵੀਨੂ ਗੋਇਲ ਜੀ ਸਮਾਜ ਸੇਵੀ ਨੇ, ਹਮੇਸ਼ਾ ਹੀ ਸਮਾਜ ਦੀ ਸੇਵਾ ਵੀ ਕਰਦੇ ਨੇ ਤੇ ਧੀਆਂ ਦੀ ਸੇਵਾ ਵੀ ਕਰਦੇ ਨੇ। ਕਦੇ ਤੀਆਂ ਮਨਾਉਂਦੇ ਨੇ, ਕਦੇ ਅੱਜ ਲੋਹੜੀ ਮਨਾਈ ਹੈ। ਸੋ ਮੈਂ ਸ਼ੁਕਰਗੁਜ਼ਾਰ ਹਾਂ ਵੀਨੂ ਗੋਇਲ ਜੀ ਨੇ, ਜਿਨ੍ਹਾਂ ਨੇ ਐਡਾ ਵੱਡਾ ਸਟੈਪ ਲਿਆ, ਤੇ ਤਮਾਮ ਬਠਿੰਡੇ ਦੀ ਪ੍ਰੈਸ ਦਾ ਵੀ ਮੈਂ ਸ਼ੁਕਰੀਆ ਅਦਾ ਕਰਦੀ ਹਾਂ ਜਿਹੜੇ ਵੱਡੇ ਲੈਵਲ ਤੇ ਕਵਰੇਜ ਕਰਨ ਤੁਸੀਂ ਮੇਰੇ ਭਰਾ ਆਏ ਹੋ। ਤੇ ਇੱਕ ਵਾਰੀ ਫੇਰ ਮੈਂ ਸਾਰੇ ਪੰਜਾਬੀਆਂ ਨੂੰ, ਜਿੱਥੇ ਵੀ ਵਰਲਡ ਵਾਈਡ ਵਸਦੇ ਨੇ, ਬਠਿੰਡੇ ਦੇ ਮੇਰੇ ਭੈਣਾਂ ਨੂੰ, ਭਰਾਵਾਂ ਨੂੰ, ਮੇਰੀਆਂ ਬੱਚੀਆਂ ਨੂੰ, ਮੇਰੀਆਂ ਭਤੀਜੀਆਂ ਨੂੰ, ਸਭ ਨੂੰ ਮੈਂ ਲੋਹੜੀ ਦੀ ਬਹੁਤ ਬਹੁਤ ਮੁਬਾਰਕ ਦਿੰਦੀ ਹਾਂ ਤੇ ਅਰਦਾਸ ਕਰਦੀ ਹਾਂ ਦਾਤੇ ਅੱਗੇ ਕਿਸੇ ਤਰ੍ਹਾਂ ਖੁਸ਼ੀਆਂ ਖੇੜੇ ਮਾਣੋ ਤੇ ਧੀਆਂ ਦੀ ਇਦਾਂ ਹੀ ਇੱਜ਼ਤ ਕਰੋਗੇ, ਧੀਆਂ ਦਾ ਸਤਿਕਾਰ ਕਰੋ, ਪੁੱਤਰਾਂ ਵਾਂਗੂ ਪਿਆਰ ਕਰੋ। Thank you.
ਇੱਕ ਅ, ਪਿਛਲੇ ਸਮੇਂ ਵਿੱਚ ਜਿਹੜੀ ਲੋਹੜੀ ਦੇ ਤਿਉਹਾਰ ਘੱਟ ਮਨਾਏ ਜਾਂਦੇ ਸੀ, ਹੁਣ ਇੱਕ ਤਰ੍ਹਾਂ ਦਾ ਬਦਲਾਅ ਫੇਰ ਆ ਗਿਆ ਵੀ ਲੋਕ ਬਹੁਤ ਮਨਾਉਣ ਲੱਗ ਗਏ ਧੀਆਂ ਨੂੰ ਇਸ ਸਾਲ।
ਉਹ ਤੁਹਾਡੇ ਸੋਸ਼ਲ ਮੀਡੀਆ ਦੀ ਬਦੌਲਤ ਬਹੁਤ ਕੁਝ ਹੋ ਰਿਹਾ, ਕਿਉਂਕਿ ਸੋਸ਼ਲ ਮੀਡੀਆ ਕਰਕੇ ਇੱਕ ਦੂਜੇ ਨੂੰ ਵੇਖਦੇ ਵੇਖਾ ਵਿਖਾਈ ਜਿਵੇਂ ਆਪਾਂ ਕਹਿ ਸਕਦੇ ਹਾਂ, ਚੰਗੀ ਗੱਲ ਹੈ, ਇੱਕ ਦਿਨ ਤਾਂ ਯਾਦ ਕਰਦੇ ਤਿਉਹਾਰ ਮਨਾਉਂਦੇ, that's good. Social media ਨੇ ਜਿੱਥੇ ਸਾਡਾ ਨੁਕਸਾਨ ਕੀਤਾ ਤਾਂ ਫਾਇਦਾ ਵੀ ਬਹੁਤ ਕੀਤਾ, ਕਿਉਂਕਿ ਤਿਉਹਾਰ ਰੀਸੇ ਬਰੀਸੀ ਵੀ ਅੱਜ ਇਹਨੇ ਮਨਾਇਆ ਵੀਨੂ ਗੋਇਲ ਨੇ, ਕੱਲ੍ਹ ਨੂੰ ਅਸੀਂ ਵੀ ਮਨਾਈਏ। ਸੋ ਬਹੁਤ ਵਧੀਆ ਲੱਗਦਾ ਕਿ ਅੱਜ ਕੱਲ੍ਹ ਇੱਕ ਦਿਨ ਤਾਂ ਕਮ ਸੇ ਕਮ ਕੁੜੀਆਂ ਕਲਚਰ ਨੂੰ ਯਾਦ ਕਰਦੀਆਂ ਲੇਡੀਜ਼, ਪਰ ਅਫਸੋਸ ਕਿ ਇੱਕ ਦਿਨ ਯਾਦ ਕਰਕੇ ਮੁੜ ਕੇ ਫੇਰ ਉਹੀ ਰੀਲਾਂ ਬਣਾਉਣ ਤੇ ਆ ਜਾਂਦੀਆਂ, ਜਿਹੜੀਆਂ ਕਿ ਤੁਹਾਨੂੰ ਪਤਾ ਹੀ ਹੈ ਸਾਰਾ ਕੁਝ, ਕਿੰਨੀ ਵਲਗੈਰਿਟੀ ਸਾਡੇ ਕਲਚਰ 'ਚ ਪਈ ਹੈ। ਇੱਕ ਦਿਨ ਤਾਂ ਸਿਰ ਢੱਕ ਲੈਂਦੀਆਂ, ਚੁੰਨੀਆਂ ਲੈ ਲੈਂਦੀਆਂ, ਸੱਭਿਆਚਾਰਕ ਗੀਤ ਗਾ, ਮੁੜ ਕੇ ਤਿੰਨ ਪੀੜ੍ਹੀਆਂ ਅਸ਼ਲੀਲ ਵੀਡੀਓ ਬਣਾ ਰਹੀਆਂ ਅੱਜ ਕੱਲ੍ਹ। ਤੁਸੀਂ ਵੇਖੋਗੇ, I am sorry to say, ਤੁਸੀਂ ਵੇਖ ਨਹੀਂ ਸਕਦੇ। ਸੋ ਮੈਂ ਫਿਰ ਭੈਣਾਂ ਨੂੰ ਅਪੀਲ ਕਰਦੀ ਹਾਂ ਕਿ ਇੱਕ ਦਿਨ ਬੀਬੀਆਂ ਬਣਦੀਆਂ ਤਿਉਹਾਰਾਂ ਵਾਲੇ ਦਿਨ, ਉਸ ਤੋਂ ਬਾਅਦ ਵੀ ਮੈਂ ਸਾਰੀਆਂ ਸਮਾਜ ਸੇਵੀ ਜਥੇਬੰਦੀਆਂ ਨੂੰ ਅਪੀਲ ਕਰਦੀ ਹਾਂ ਕਿ ਅਵੇਅਰਨੈਸ ਫੈਲਾਓ ਕਿ ਵਲਗੈਰਿਟੀ ਹੈ ਜਿਹੜੇ ਸਾਡੇ ਕਲਚਰ 'ਚ ਉਹਦੀ ਕੋਈ ਜਗ੍ਹਾ ਨਹੀਂ ਹੈਗੀ, ਉਹਨੂੰ ਵੀ ਦੂਰ ਕਰਨ ਦੀ ਪੂਰੀ ਕੋਸ਼ਿਸ਼ ਕਰੋ। ਇਹਦੇ ਨਾਲ ਹੀ ਮੈਂ ਕੋਈ ਗੱਲ ਗਲਤ ਕਹੀ ਹੋਵੇ ਤਾਂ ਖਿਮਾ ਦੀ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਸੰਸਥਾ ਵੱਲੋਂ ਧੀਆਂ ਦੀ ਲੋਹੜੀ ਮਨਾਈ ਜਾਂਦੀ ਹੈ ਜੀ, ਤੇ ਘਰਾਂ ਵਿੱਚ ਵੀ ਚਾਹੀਦਾ ਨਾ ਵੀ ਧੀਆਂ ਦੀ ਲੋਹੜੀ ਮਨਾਈ ਜਾਵੇ।
ਘਰਾਂ ਵਿੱਚ ਮਨਾਉਂਦੇ ਨੇ ਲੋਕ, ਆਪਾਂ ਨੂੰ ਪਤਾ ਨਹੀਂ ਨਾ ਲੱਗਦਾ, ਅੱਗੇ ਨਾਲੋਂ ਫਰਕ ਹੈ। ਘਰ ਘਰ ਦੇ ਵਿੱਚ ਧੀਆਂ ਦੀ ਲੋਹੜੀ, ਮੇਰੇ ਜਦੋਂ ਧੀ ਜੰਮੀ ਸੀ ਅੱਜ ਤੋਂ ਤੀਹ ਸਾਲ ਪਹਿਲਾਂ, ਮੈਂ ਤਾਂ ਆਪ ਲੋਹੜੀ ਮਨਾਈ ਸੀ, ਹਨਾ। ਸੋ ਘਰਾਂ 'ਚ ਵੀ ਮਨਾਉਂਦੇ ਆ, ਪਰ ਹਜੇ ਵੀ ਲੋੜ ਹੈ।
ਤਿੰਨ ਪੀੜ੍ਹੀਆਂ ਦੀ ਕਿਹੜੀ ਦੀ ਗੱਲ ਕੀਤੀ ਤੁਸੀਂ ਕਿਹਾ ਤਿੰਨ ਪੀੜ੍ਹੀਆਂ ਅਹ, ਵੀ?
ਤਿੰਨ ਪੀੜ੍ਹੀਆਂ ਵੇਖੋ ਜੀ, ਬਾਹਠ ਤਰੇਹਠ ਸਾਲ ਦੀ ਮਾਂ ਹੈ, ਉਹ ਵੀ ਨੱਚ ਨੱਚ ਵੀਡੀਓ ਪਾ ਰਹੀ ਹੈ। ਉਹਦੀ ਅੱਗੋਂ ਬੇਟੀ ਜਿਹੜੀ ਪੰਤਾਲੀ ਸਾਲ ਦੀ, ਉਹ ਵੀ ਨੱਚ ਨੱਚ, ਉਹਦੀ ਜਿਹੜੀ ਅੱਗੋਂ ਬੇਟੀ ਬਾਈ ਤੇਈ ਸਾਲ ਦੀ, ਉਹ ਵੀ ਕੀ ਕੁਛ ਚੱਲ ਰਿਹਾ ਤੁਸੀਂ ਦੱਸੋ, ਕੀ ਨਹੀਂ ਚੱਲ ਰਿਹਾ? ਸ਼ਰਮ ਨਹੀਂ ਆਉਂਦੀ ਆਪਾਂ ਨੂੰ ਵੇਖ ਕੇ ਵੀਡੀਓ? ਜਿਹੜੇ ਸਰਦਾਰ ਮੁੰਡੇ ਆ ਉਹ ਸਾੜੀਆਂ ਪਾਈ ਜਾਂਦੇ ਆ, ਸੁਰਖੀ ਬਿੰਦੀਆਂ ਲਾਈ ਜਾਂਦੇ ਆ, ਸਰਦਾਰੀ ਦਾ ਘਾਣ ਹੋ ਰਿਹਾ, ਸਿੱਖੀ ਦਾ ਘਾਣ ਹੋ ਰਿਹਾ, ਸਾਡੇ ਸੱਭਿਆਚਾਰ ਦਾ ਘਾਣ ਹੋ ਰਿਹਾ, ਅਸ਼ਲੀਲ ਵੀਡੀਓ ਪਾ ਪਾ ਕੇ। ਸੋ ਉਹਨੂੰ ਵੀ ਅੱਜ ਦੇ ਦਿਨ ਮੈਂ ਸਭ ਨੂੰ ਅਪੀਲ ਕਰਦੀ ਹਾਂ, ਬੇਨਤੀ ਕਰਦੀ ਹਾਂ ਕਿ ਉਹਨੂੰ ਵੀ ਆਓ ਆਪਾਂ ਆਪਣਾ ਵਿਰਸਾ ਵੀ ਸਾਂਭੀਏ, ਬਚਾਈਏ ਆਪਣੇ ਆਪ ਨੂੰ। ਮੇਰਾ ਪਿੰਡ ਵੇਖੋ ਜਾ ਕੇ, ਮੈਂ ਹਜੇ ਦਰਵਾਜ਼ਾ ਨਹੀਂ ਢਹਿਣ ਦਿੱਤਾ, ਤਾਂਹੀਓ ਮੈਂ ਕਿਹਾ ਵੀ ਪਿੰਡ ਆਇਓ, ਵੇਖੋ ਕਲਚਰ ਕੀ ਹੁੰਦਾ। ਸੋ ਕਲਚਰ ਦਿਲਾਂ 'ਚ ਵੀ ਵਸਣਾ ਚਾਹੀਦਾ, ਕਲਚਰ ਦੀ ਅਵੇਅਰਨੈਸ ਫੈਲਾਉਣੀ ਵੀ ਬਹੁਤ ਜ਼ਰੂਰੀ ਹੈ, ਜਿਵੇਂ ਮੈਂ ਫੈਲਾ ਰਹੀ ਹਾਂ। ਸੋ ਇੱਕ ਵਾਰੀ ਫੇਰ ਮੈਂ ਅਪੀਲ ਕਰਦੀ ਹਾਂ ਸਮੁੱਚੇ ਪੰਜਾਬੀਆਂ ਨੂੰ, ਭੈਣਾਂ ਨੂੰ, ਕਿਉਂਕਿ ਭੈਣਾਂ ਦੇ ਸਿਰ ਤੇ ਘਰ ਘਰ ਚੱਲਦਾ। ਕਹਿੰਦੇ ਵੀ ਸੋ ਕੈ ਮੰਦੇ ਆਖੀਐ ਜਿਤ ਜਮੈ ਰਾਜਾਨ, ਪਰ ਉਹ ਗੱਲਾਂ ਉਦੋਂ ਦੀਆਂ ਪੁਰਾਣੀਆਂ ਹੋ ਗਈਆਂ। ਅੱਜ ਕੱਲ੍ਹ ਔਰਤਾਂ ਜਿੱਥੇ ਸਮਾਜ ਨੂੰ ਬਿਲਡ ਕਰਨ ਦੇ ਵਿੱਚ ਯੋਗਦਾਨ ਪਾਉਂਦੀਆਂ, ਉੱਥੇ ਸਮਾਜ ਦਾ ਜਿਹੜਾ ਬੇੜਾ ਗਰਕ ਹੋਇਆ, ਜਿੰਨੀਆਂ ਅਸ਼ਲੀਲ ਵੀਡੀਓ ਜੋ ਕੁਛ ਬਣਦਾ, ਉਹਨਾਂ ਦੀਆਂ ਕਸੂਰਵਾਰ ਵੀ ਮੇਰਾ ਤਾਂ ਖਿਆਲ ਔਰਤਾਂ ਹੀ ਹੈ, ਹਨਾ। ਸੋ ਔਰਤਾਂ ਨੂੰ ਥੋੜ੍ਹਾ ਜਿਹਾ ਹੰਭਲਾ ਜ਼ਰੂਰ ਮਾਰਨਾ ਚਾਹੀਦਾ ਕਲਚਰ ਨੂੰ, ਕਿਉਂਕਿ ਔਰਤਾਂ ਹੀ ਕਲਚਰ ਨੂੰ ਬਚਾ ਸਕਦੀਆਂ, ਔਰਤਾਂ ਹੀ ਆਪਣੀਆਂ ਬੇਟੀਆਂ ਨੂੰ ਮਨ੍ਹਾ ਕਰ ਸਕਦੀਆਂ ਕਿ ਬੱਚੇ ਇਹੋ ਜਿਹੀਆਂ ਅਸ਼ਲੀਲ ਵੀਡੀਓ ਨਹੀਂ ਪੈਣੀਆਂ ਚਾਹੀਦੀਆਂ। ਸੋ ਇੱਕ ਵਾਰੀ ਫਿਰ ਮੈਂ ਅਪੀਲ ਕਰਦੀ ਹਾਂ, ਇੱਕ ਪੰਜਾਬਣ ਹੋਣ ਦੇ ਨਾਤੇ, ਇੱਕ ਸੱਚੀ ਸੁੱਚੀ ਕਲਚਰ ਨੂੰ ਪਰਨਾਈ ਹੋਈ ਕਲਾਕਾਰ ਦੇ ਤੌਰ ਤੇ ਕਹਿ ਸਕਦੇ ਹਾਂ। ਤੇ ਮੈਂ ਫੇਰ ਇੱਕ ਵਾਰੀ ਫੇਰ ਬੇਨਤੀ ਕਰਦੀ ਹਾਂ ਸਮੁੱਚੇ ਸਮਾਜ ਸੇਵੀਆਂ ਨੂੰ, ਸਮੁੱਚੇ ਪੰਜਾਬ ਨੂੰ, ਸਮੁੱਚੇ ਪੰਜਾਬੀਆਂ ਨੂੰ ਕਿ ਪੰਜਾਬੀ ਵਿਰਸੇ ਨੂੰ ਥੋੜਾ ਜਿਹਾ ਹੰਬਲਾ ਮਾਰ ਕੇ ਬਚਾਈਏ ਤੇ ਆਪਣੇ ਸੰਸਕਾਰਾਂ ਨਾਲ ਫਿਰ ਤੋਂ ਦੁਬਾਰਾ ਜੁੜੀਏ। ਫਿਰ ਬਹੁਤ ਰੱਬ ਵੀ ਖੁਸ਼ ਹੋਊਗਾ, ਸਾਰੇ ਬਹੁਤ ਖੁਸ਼ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।